ਸੋ ਇਹ ਸਿੱਧੀਆਂ ਤੇ ਲਾਈਵ ਤਸਵੀਰਾਂ ਜਿਹੜੀਆਂ ਤੁਸੀਂ ਮੀਂਹ ਦੀਆਂ ਦੇਖ ਰਹੇ ਹੋ, ਜੋ ਕਿ ਹੁਣ ਬਹੁਤ ਜ਼ੋਰ ਦੀ ਜਿਹੜਾ ਇੱਥੇ ਮੀਂਹ ਪੈ ਰਿਹਾ ਹੈ। ਚੰਡੀਗੜ੍ਹ, ਮੋਹਾਲੀ, ਪੰਚਕੁਲਾ ਬਹੁਤ ਜ਼ੋਰ ਦੀ ਮੀਂਹ ਜਿਹੜਾ ਹੈਗਾ ਉਹ ਸ਼ੁਰੂ ਹੋ ਚੁੱਕਿਆ ਏ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੋਟੀ ਕਣੀ ਦਾ ਇਹ ਮੀਂਹ ਹੈ ਔਰ ਲਗਭਗ ਸੱਤ ਵਜੇ ਤੜਕੇ ਜਿਹੜਾ ਇਹ ਮੀਂਹ ਸ਼ੁਰੂ ਹੋ ਚੁੱਕਿਆ ਹੈ, ਕਿਉਂਕਿ ਪਿਛਲੇ ਦੋ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਜ਼ਿਆਦਾ ਆ ਹੁੰਬਸ ਬਣੀ ਪਈ ਸੀ, ਕਾਫੀ ਜ਼ਿਆਦਾ ਸਫੋਕੇਸ਼ਨ ਜਿਹੜੀ ਉਹ ਬਣੀ ਪਈ ਸੀਗੀ। ਪਰ ਹੁਣ ਇੱਕ ਵਾਰ ਤੁਸੀਂ ਇਸ ਟਾਈਮ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਇਹ ਜਿਹੜਾ ਮੀਂਹ ਹੈਗਾ ਸੱਤ ਵਜੇ ਦੇ ਕਰੀਬ ਜਿਹੜਾ ਹੈਗਾ ਉਹ ਪੈਣਾ ਸ਼ੁਰੂ ਹੋ ਚੁੱਕਿਆ ਏ। ਮੋਟੀ ਕਣੀ ਦਾ ਇਹ ਮੀਂਹ ਹੈਗਾ ਤੇ ਲੋਕਾਂ ਨੇ ਜਿੱਥੇ ਆ ਜਿਹੜਾ ਸੁੱਖ ਦਾ ਸਾਹ ਲਿਆ ਏ ਆ ਕਿਤੇ ਨਾ ਕਿਤੇ, ਪਰ ਨਾਲ ਦੀ ਨਾਲ ਤੁਸੀਂ ਇਸ ਟਾਈਮ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਚਾਰੇ ਪਾਸੇ ਜਿਹੜਾ ਹੈਗਾ ਉਹ ਪਾਣੀ ਪਾਣੀ ਜਿਹੜਾ ਹੁੰਦਾ ਦਿਖਾਈ ਦੇ ਰਿਹਾ ਏ। ਇਹ ਚੰਡੀਗੜ੍ਹ ਏਅਰਪੋਰਟ ਦੀਆਂ ਤਸਵੀਰਾਂ, ਮੋਹਾਲੀ ਬਾਹਰ ਹਾਈਵੇ ਏਅਰਪੋਰਟ ਦੀਆਂ ਤਸਵੀਰਾਂ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਖੜਨਾ ਸ਼ੁਰੂ ਹੋ ਚੁੱਕਿਆ ਏ। ਅੱਜ ਸਵੇਰੇ ਸੱਤ ਵਜੇ ਦੇ ਨਾਲ ਜਿਹੜਾ ਇਹ ਮੀਂਹ ਸ਼ੁਰੂ ਹੋ ਚੁੱਕਿਆ ਸੀਗਾ, ਜਿਹੜਾ ਰੁਕਣ ਦਾ ਨਾਂ ਨਹੀਂ ਲੈ ਰਿਹਾ, ਕਿਉਂਕਿ ਇਸ ਟਾਈਮ ਜਿਹੜਾ ਇਹ ਮੀਂਹ ਦੇ ਜੇ ਫਾਇਦਿਆਂ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਕਿਸਾਨਾਂ ਨੇ ਝੋਨਾ ਲਾ ਰੱਖਿਆ ਏ ਉਹਨਾਂ ਦੇ ਲਈ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਹੁਣ ਉਹਨਾਂ ਦਾ ਜਿਹੜਾ ਝੋਨਾ ਹੈ ਉਹ ਬੜਾ ਵਧੀਆ ਤਰੀਕੇ ਦੇ ਨਾਲ ਉਠਾ ਕਰੂਗਾ ਔਰ ਪਾਣੀ ਦੀ ਕਿੱਲਤ ਜਿਹੜੀ ਆ ਰਹੀ ਸੀ ਉਹਦੇ ਤੋਂ ਵੀ ਕਿਤੇ ਨਾ ਕਿਤੇ ਰਾਹਤ ਮਿਲੂਗੀ ਕਿਸਾਨਾਂ ਨੂੰ। ਤੇ ਨਾਲ ਦੀ ਨਾਲ ਕਿਉਂਕਿ ਜੇ ਮੀਂਹ ਦਾ ਪਾਣੀ ਫਸਲ ਨੂੰ ਲੱਗ ਜੇ ਤਾਂ ਉਹ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਗੱਲ ਹੈ। ਪਰ ਇਸ ਟਾਈਮ ਤੁਸੀਂ ਦੇਖੋ ਇਹ ਮੋਟੀ ਕਣੀ ਦਾ ਮੀਂਹ ਜਿਹੜਾ ਚੰਡੀਗੜ੍ਹ, ਮੋਹਾਲੀ, ਪੰਚਕੁਲਾ ਤੇ ਆਸੇ-ਪਾਸੇ ਜਿਹੜਾ ਅੱਜ ਸਵੇਰੇ ਸੱਤ ਵਜੇ ਤੋਂ ਲੱਗਿਆ ਹੋਇਆ ਪੈਣ, ਇਸ ਦੀਆਂ ਤੇ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।